ਜਿਹੜਾ ਇਲਾਜ ਕਿ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਬਹੁਤ ਲੱਖਾਂ ਰੁਪਏ ਦੇ ਇਲਾਜ ਕਰਵਾ ਕੇ ਨਹੀਂ ਹੁੰਦਾ, ਉਹ ਇੱਥੇ ਹੋ ਜਾਂਦਾ। ਕਿੰਨੇ ਕੁ ਪਰਸੈਂਟ ਫਰਕ ਲੱਗ ਰਿਹਾ?
ਕਾਫੀ ਅੱਧੇ ਅੱਧੇ ਤੋਂ ਵੱਧ ਫਰਕ ਲੱਗਦਾ ਮੈਨੂੰ।
ਸ- ਅ, ਸਰੀਰ 'ਚ ਹੁਣ ਮਤਲਬ ਕਿੰਨਾ ਅ,
ਮ- ਮਤਲਬ ਆਪਣੇ ਆਪ ਨੂੰ ਮੈਂ ਮ- ਹਲਕਾ ਮਹਿਸੂਸ ਕਰ ਰਿਹਾ। ਅੱਗੇ ਭਾਰੀਪਨ ਜਿਹਾ ਸੀ ਮਨ ਸਰੀਰ ਦੇ ਵਿੱਚ, ਹੁਣ ਹਲਕਾ ਮਹਿਸੂਸ ਹੋ ਰਿਹਾ।
ਠੀਕ ਹੈ ਜੀ। ਜੀ। ਤੇ ਕੀ ਰეკਮੈਂਡ ਕਰਦੇ ਜਿਹੜਾ ਹੋਰ ਕੋਈ ਕਿਸੇ ਨੂੰ ਕੋਈ ਪ੍ਰੋਬਲਮ?
ਆਵੇ ਇੱਥੇ, ਆਵੇ ਜੀ, ਕਾੜ੍ਹਾ ਪੀਵੇ, ਇਹਦੇ ਨਾਲ ਫਾਇਦਾ ਹੁੰਦਾ ਜੀ।
ਅੱਛਾ ਜੀ, ਤੇ ਕਿੰਨਾ ਕੁ ਫਰਕ ਲੱਗ ਰਿਹਾ ਉਰੋਂ?
ਫਰਕ ਮੈਨੂੰ ਪੈਂਹਠ ਪਰਸੈਂਟ ਪੈ ਗਿਆ, ਪੈਂਹਠ ਪਰਸੈਂਟ।
ਹੈ, ਪੈਂਹਠ ਪਰਸੈਂਟ ਤੱਕ ਠੀਕ ਹੋ ਤੁਸੀਂ? ਤੇ
ਹਾਂਜੀ, ਪਿਛਲੀ ਵਾਰ ਮੇਰੀਆਂ ਰਿਪੋਰਟਾਂ ਦਿਖਾਈਆਂ ਨੇ ਤੇ ਪੈਂਹਠ ਪਰਸੈਂਟ ਠੀਕ ਹੈ।
ਹਾਂਜੀ, ਤੇ ਕਿੰਨਾ ਕੁ ਫਰਕ ਲੱਗ ਰਿਹਾ ਜੀ?
ਮੈਨੂੰ ਨਾਈਨਟੀ ਪਰਸੈਂਟ ਫਰਕ।
ਨੱਬੇ ਪਰਸੈਂਟ ਫਰਕ ਲੱਗ ਰਿਹਾ।
ਮੇਰੇ ਸਟੰਟ ਪਏ ਆ ਜੀ ਛੇ।
ਅੱਛਾ, ਪਹਿਲਾਂ ਸਟੰਟ ਪਏ ਹੋਏ ਤੇ ਫਿਰ ਅ, ਸਟੰਟਾਂ ਨਾਲ ਠੀਕ ਨਹੀਂ ਹੋਏ ਜੀ?
ਹਾਂ। ਨਹੀਂ, ਉਦੋਂ ਬਾਅਦ ਹੋਰ ਦੱਸੇ ਸੀਗੇ ਵੀ ਇੱਕ ਹੋਰ ਪੈਣਾ ਆ। ਫਿਰ ਮੈਂ ਇੱਥੋਂ ਕਾੜ੍ਹਾ ਪੀਣ ਲੱਗ ਪਿਆ, ਦਵਾਈ ਖਾਣ ਲੱਗ ਪਿਆ, ਹੁਣ ਸਹੀ ਆ।
ਅੱਛਾ ਅੱਛਾ। ਜੇ ਹੀ ਕਿਸੇ ਨੂੰ ਡਾਕਟਰਾਂ ਨੇ ਸਟੰਟ ਦੱਸਿਆ ਜਾਂ ਬਾਈਪਾਸ ਸਰਜਰੀ, ਉਹਨਾਂ ਨੂੰ ਤੁਹਾਡੀ ਰეკਮੈਂਡੇਸ਼ਨ ਫਿਰ ਕੀ ਹੋਊਗੀ?
ਮੈਂ ਤਾਂ ਜੀ ਬਹੁਤਿਆਂ ਨੂੰ ਕਹਿੰਦਾ, ਇੱਥੇ ਬਹੁਤੇ ਭੇਜੇ ਆ ਮੈਂ ਤਾਂ ਇੱਥੇ ਇਸੇ ਕਰਕੇ।
ਅੱਛਾ ਜੀ।
ਹਾਂਜੀ, ਹੁਣ ਮੈਂ ਇਕੱਲਾ ਹੀ ਆਉਂਦਾ, ਨਹੀਂ ਤਾਂ ਮੈਨੂੰ ਫੜ ਕੇ ਲਿਆਉਂਦੇ ਸੀਗੇ, ਕਾਰ 'ਚ ਬਿਠਾ ਕੇ ਲਿਆਉਂਦੇ ਸੀ। ਹੁਣ ਮੈਂ ਇਕੱਲਾ ਹੀ ਸਕੂਟਰੀ 'ਤੇ ਆ ਜਾਂਦਾ ਇੱਥੋਂ ਗਰਾਂ ਤੋਂ। ਬੜਾ ਸੋਹਣਾ ਤੁਰਿਆ ਫਿਰਦਾ, ਐਨ ਠੀਕ ਆ ਹੁਣ।
ਅੱਛਾ ਜੀ, ਤੇ ਜੇ ਪਹਿਲਾਂ ਨਹੀਂ ਸੀ ਤੁਰਿਆ ਜਾਂਦੀ?
ਬਿਲਕੁਲ ਨਹੀਂ, ਪੌੜੀਆਂ ਨਹੀਂ ਚੜ੍ਹ ਹੁੰਦਾ ਸੀ।
ਆਪਣੇ ਜਿੰਨੇ ਵੀ ਮਰੀਜ਼ ਆ, ਕਿਸੇ ਦੇ ਛੇ ਸਟੰਟ ਪਏ ਨੇ, ਕਿਸੇ ਦੀ ਸਰਜਰੀ ਹੋਈ ਆ, ਪਰ ਸਟੰਟ ਪਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਸਾਹ ਚੜ੍ਹਦਾ ਤੇ ਪੌੜੀਆਂ ਚੜ੍ਹਨ 'ਚ ਦਿੱਕਤ ਆਉਂਦੀ ਆ ਜਾਂ ਦਰਦ ਹੁੰਦਾ। ਜਦੋਂ ਹੀ ਆਪਣਾ ਆਯੁਰਵੈਦਿਕ ਮੈਡੀਸਨ ਆਪਾਂ ਸ਼ੁਰੂ ਕਰਦੇ ਆ, ਇੱਕ ਮਹੀਨੇ ਬਾਅਦ ਉਹਨੂੰ ਫਰਕ ਆਉਣ ਲੱਗ ਜਾਂਦਾ। ਇਹੀ ਫਰਕ ਆ। ਮੈਂ ਤੁਹਾਨੂੰ ਬਾਪੂ ਜੀ ਮਿਲਾਉਣਾ। ਕਿੰਨੀ ਸੀ ਬਲੋਕੇਜ ਬਾਪੂ ਤੇਰੀ? ਆਹ ਦੇਖੋ, ਆਹ ਅੱਸੀ ਪਰਸੈਂਟ ਸੀਗੀ ਇੱਕ ਇਹਨਾਂ ਦੀ ਨਾੜ, ਜਿਹੜੀ ਘਟ ਕੇ ਹੁਣ ਉਹ ਸੱਤਰ ਪਰਸੈਂਟ ਹੋ ਗਈ। ਨੈਚੁਰਲੀ ਕੁਦਰਤੀ ਫਰਕ ਆਇਆ। ਇਹ ਆਪ ਹੀ ਚੈੱਕ ਕਰਾ ਕੇ ਲਿਆਏ ਨੇ, ਜਿੱਥੋਂ ਮਰਜ਼ੀ ਕਰਾ ਸਕਦੇ ਨੇ, ਹਨਾ। ਕਿਸੇ ਨੂੰ ਅਸੀਂ ਕਿਸੇ ਪਰਫੈਕਟ ਲੈਬੋਰਟਰੀ ਤੇ ਨਹੀਂ ਭੇਜਦੇ।
ਹਾਂਜੀ।
ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਵੀ ਹੁਣ ਕੀ ਫਰਕ ਆ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ ਤੇ ਕੀ ਸਮੱਸਿਆ ਜੀ ਤੁਹਾਨੂੰ?
ਤਰਨ ਤਾਰਨ ਜ਼ਿਲ੍ਹੇ। ਹਾਂਜੀ, ਠੀਕ ਆ ਹੁਣ, ਅੱਗੇ ਨਾਲੋਂ ਫਰਕ ਆ।
ਕਿ- ਅ, ਅੱਛਾ ਜੀ, ਕਿੰਨੇ ਸਮੇਂ ਤੋਂ ਆ ਰਹੇ ਹੋ ਇੱਥੇ?
ਬਾਰਾਂ ਕਾੜੇ ਹੋ ਗਏ ਆ।
ਅੱਛਾ, ਬਾਰਾਂ ਘੰਟੇ।
ਹਾਂਜੀ।
ਕਿ- ਕਿੰਨੇ ਕੁ ਪੈਸੇ ਫਾਇਦਾ ਲੱਗ ਰਿਹਾ ਤੁਹਾਨੂੰ?
ਫਾਇਦਾ ਹੈਗਾ ਕੋਈ ਪੈਂਟ।
ਅੱਛਾ ਜੀ, ਰਿਪੋਰਟਾਂ ਦੱਸਦੀਆਂ।
ਹਾਂਜੀ। ਹਾਂਜੀ, ਰਿਪੋਰਟ ਦਾ
ਠੀਕ ਹੈ ਜੀ।
ਹੁਣ ਕੰਮ ਕੰਮ ਕੰਮ
ਆਪ ਨੂੰ ਪਤਾ।
ਸਰੀ- ਸਰੀਰ ਕੀ ਕਹਿੰਦਾ ਹੈ?
ਕਰ ਲੈਂਦਾ, ਕੰਮ ਕਰ ਲੈਂਦਾ ਹੁਣ ਮਾੜਾ ਮੋਟਾ?
ਹਾਂਜੀ। ਹਾਂਜੀ, ਕਰ ਲਈਦਾ।
ਹੁਣ ਤਾਂ ਕੰਮ ਕਰਨ ਵੀ ਜਾਂਦਾ ਬਾਈ ਤੇ, ਖੇਤੀ ਵਾਲੇ ਤੇ ਕੰਮ ਵੀ ਵੜ
ਵਾਈ ਵਾਈ ਵਈ ਆ।
ਅੱਛਾ
ਜਾਂਦਾ। ਹਲੇ
ਹਾਂਜੀ।
ਵੀ
ਇਹਨੂੰ ਰੋਕਿਆ ਹੋਇਆ ਵੀ ਨਾ ਕਰੋ, ਪਰ ਫਿਰ ਵੀ ਇਹ ਨਿਕਲ ਜਾਂਦਾ ਵਿੱਚ,
ਆਹੋ ਜੇ।
ਜੀ ਜੀ ਜੀ।
ਕਿ ਨਹੀਂ? ਹਾਰਟ ਦਾ ਮਰੀਜ਼ ਖੇਤੀ ਦਾ ਕੰਮ ਕਰ ਸਕਦਾ, ਦੱਸੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Singh Sra. ਅੱਜ ਆਪਾਂ ਪਹੁੰਚੇ ਹਾਂ ਜੀ ਵੈਦ ਐਚ ਐਸ ਬਾਵਾ ਕਾੜੇ ਵਾਲਿਆਂ ਕੋਲੇ, ਅ, ਲੁਧਿਆਣਾ ਆਪਾਂ ਖੜੇ ਆਂਗੇ। ਸੋ ਇੱਥੇ ਬਹੁਤ ਸਾਰੇ ਮਰੀਜ਼ ਆਉਂਦੇ ਆ ਜੋ ਕਿ ਦਿਲ ਦੀਆਂ ਜਿਨ੍ਹਾਂ ਨੂੰ ਬਿਮਾਰੀਆਂ ਹੁੰਦੀਆਂ ਗਾ, ਤੇ ਇੱਥੇ ਦੱਸਿਆ ਜਾਂਦਾ ਕਿ ਬਹੁਤ ਸਾਰਾ ਇਲਾਜ ਹੁੰਦਾ, ਦੇਸੀ ਤਰੀਕੇ ਨਾਲ ਇਲਾਜ ਕੀਤਾ ਜਾਂਦਾ। ਜਿਹੜਾ ਇਲਾਜ ਕਿ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਬਹੁਤ ਲੱਖਾਂ ਰੁਪਏ ਦੇ ਇਲਾਜ ਕਰਵਾ ਕੇ ਨਹੀਂ ਹੁੰਦਾ, ਉਹ ਇੱਥੇ ਹੋ ਜਾਂਦਾ। ਆਪਾਂ ਇੱਥੇ ਸਭ ਤੋਂ ਪਹਿਲਾਂ ਮਰੀਜ਼ਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਅਸਲ ਦੇ ਵਿੱਚ ਫਾਇਦਾ ਹੁੰਦਾ ਹੈ ਜਾਂ ਸਿਰਫ ਗੱਲਾਂ ਹੀ ਹੈ। ਸੋ ਆਪਾਂ ਸਭ ਤੋਂ ਪਹਿਲਾਂ ਇੱਥੇ ਮਰੀਜ਼ਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਅ, ਕਿਹੜੀ ਜਗ੍ਹਾ ਤੋਂ ਜੀ?
ਮੈਂ ਰਾਏਕੋਟ ਤੋਂ।
ਰਾਏਕੋਟ ਤੋਂ ਜੀ। ਕੀ ਸਮੱਸਿਆ ਆ ਰਹੀ ਹੈ ਜੀ?
ਹਾਰਟ ਦੀ ਸਮੱਸਿਆ ਜੀ, ਬਲੋਕੇਜ ਆ।
ਅ, ਡਾਕਟਰਾਂ ਨੇ ਕੀ ਦੱਸਿਆ ਜੀ?
Bypass surgery.
Bypass surgery.
ਹੂੰ।
ਤੇ ਹੁਣ ਤੁਸੀਂ ਇੱਥੇ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ?
ਮੈਂ ਦੂਜੀ ਵਾਰ ਆਇਆ।
ਦੂਜੀ ਵਾਰੀ।
ਹੂੰ।
ਤੇ ਕੁਝ ਫਰਕ ਲੱਗ ਰਿਹਾ ਜੀ?
ਹਾਂ, ਮਾੜਾ ਜਿਹਾ ਫਰਕ ਲੱਗ ਰਿਹਾ ਕੁਛ, ਚੀਸ ਚੂਸ ਘਟੀ ਆ ਥੋੜ੍ਹੀ ਜਿਹੀ।
ਅੱਛਾ ਜੀ, ਅੱਛਾ, ਘਟੀ ਹੈ ਜੀ।
ਉਹ ਹਾਂਜੀ ਹਾਂਜੀ।
ਤੇ ਹੋ ਸਕਦਾ ਵੀ ਬਾਈਪਾਸ ਸਰਜਰੀ ਤੋਂ ਬਚਤ ਰਹਿ ਜੇ।
ਹਾਂ, ਜਿਵੇਂ ਦੱਸ ਰਹੇ ਆ ਉਵੇਂ ਤਾਂ ਮਤਲਬ ਰਹੂਗੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ?
ਮੈਂ ਭੂਪੁਰ ਤੋਂ ਆਇਆ।
ਕੀ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਮੇਰੀ ਹਾਰਟ ਦੀ ਸੀ, ਬਲੋਕੇਜ ਸੀ ਪੰਜਾਹ ਪੰਜਾਹ ਪਚਵੰਜਾ ਪਰਸੈਂਟ।
ਹਾਂਜੀ, ਪਚਵੰਜਾ ਪਰਸੈਂਟ।
ਹਾਂ।
ਤੇ ਕਿੰਨਾ ਟਾਈਮ ਹੋ ਗਿਆ ਜੀ, ਤੁਸੀਂ ਪਹਿਲੀ ਵਾਰ ਆਏ ਤੇ ਕਿੰਨੇ?
ਨਹੀਂ, ਮੈਂ ਤਾਂ ਹੋ ਗਿਆ ਦੋ ਕੁ ਮਹੀਨੇ ਹੋ ਗਏ ਆਉਂਦੇ।
ਦੋ ਮਹੀਨੇ। ਤੇ ਦੋ ਮਹੀਨਿਆਂ ਦੇ ਵਿੱਚ ਕਿੰਨਾ ਕੁ ਫਰਕ ਲੱਗ ਰਿਹਾ ਜੀ ਤੁਹਾਨੂੰ?
ਫਰਕ ਤਾਂ ਹੈਗਾ ਕੋਈ, ਹੁਣ ਦੇਖਾਂਗੇ ਟੈਸਟ ਟੁਸਟ ਕਰਾ ਕੇ ਅਗਲੇ ਮਹੀਨੇ ਤੇ ਪਤਾ।
ਠੀਕ ਹੈ ਜੀ।
ਹਾਂ, ਪਤਾ ਫਰਕ ਸਰੀਰ ਤਾਂ ਸਹੀ ਹੈ, ਸਹੀ ਹੈ।
ਵੈਸੇ ਸਰੀਰ ਕੀ ਕਹਿੰਦਾ, ਸਰੀਰ ਨੂੰ ਫਰਕ ਫਰਕ ਹੈਗਾ ਜੀ?
ਸਾਹ ਸੂਹ ਬਹੁਤ ਚੜ੍ਹਦਾ ਸੀ, ਹੁਣ ਸਹੀ ਹੈ।
ਕਿਹੜੀ ਜਗ੍ਹਾ ਤੋਂ ਆਏ ਅੰਕਲ?
ਖਰੜ ਤੋਂ ਜੀ।
ਖਰੜ ਤੋਂ। ਕੀ ਸਮੱਸਿਆ ਆ ਰਹੀ ਹੈ ਜੀ?
ਹਾਰਟ ਦੇ ਪ੍ਰੋਗਰਾਮ ਹੈ,
ਬਲੋਕ ਬਲੋਕੇਜ ਹੈ ਜੀ?
ਬਲੋਕੇਜ ਦੇ।
ਕਿੰਨੇ ਪਰਸੈਂਟ ਦੱਸੀ ਹੈ ਜੀ?
ਪਰਸੈਂਟ ਪਰਸੈਂਟ ਤਾਂ ਮੈਂ ਪੁੱਛਿਆ ਨਹੀਂ ਹੈਗਾ ਜੀ, ਬਲੋਕੇਜ ਚੱਲੀ ਹੈ, ਮੈਨੂੰ ਸੱਤ ਅੱਠ ਸਾਲ ਹੋ ਗਏ ਨੇ।
ਜੀ। ਤੇ ਕੋਈ ਪਹਿਲਾਂ ਡਾਕਟਰਾਂ ਕੋਲ ਇਲਾਜ ਕਰਵਾਇਆ ਜੀ?
ਪੀ ਪੀਜੀਆਈ ਤੋਂ ਇਲਾਜ ਕਰਾ ਰਿਹਾ ਜੀ।
ਅੱਛਾ ਜੀ, ਉੱਥੋਂ ਹੋਇਆ ਨਹੀਂ ਫਾਇਦਾ ਜੀ?
ਹੁਣ ਉਹ ਕਹਿੰਦੇ ਨੇ ਆਪਰੇਸ਼ਨ ਕਰਨਾ ਪਏਗਾ ਜੀ।
ਅੱਛਾ ਜੀ।
ਤੇ ਫਿਰ ਇੱਥੇ ਪਤਾ ਲੱਗਾ ਸੀ, ਮੈਂ ਇੱਥੇ ਆ ਕੇ ਦੇਖਿਆ ਵੀ ਹੁਣ ਇੱਥੇ ਇੱਕ ਮਹੀਨਾ ਸ- ਸ- ਸੱਤ ਦਿਨ ਹੋ ਗਏ ਮੈਨੂੰ ਦਵਾਈ ਖਾਂਦਿਆਂ ਨੂੰ, ਥੋੜ੍ਹਾ ਜਿਹਾ ਸਾਹ ਸੂਹ ਦਾ ਤਾਂ ਆਰਾਮ ਆਇਆ ਹੈਗਾ।
ਜੀ।
ਕਹਿੰਦੇ ਇੱਕ ਮਹੀਨਾ ਹੋਰ ਖਾ ਲਓ ਵੀ ਠੀਕ ਹੋ ਜਾਏਗਾ।
ਠੀਕ ਹੈ, ਮਤਲਬ ਸ- ਸਰੀਰ ਨੂੰ ਫਰਕ ਹੈਗਾ ਪਹਿਲਾਂ ਨਾਲੋਂ?
ਹਾਂ, ਅੱਗੇ ਤੋਂ ਫਰਕ ਹੈਗਾ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਲੁਧਿਆਣੇ ਤੋਂ।
ਪਹਿਲੀ ਵਾਰ ਆਏ ਹੋ ਕੋਈ ਪਹਿਲਾਂ ਵੀ ਆਏ?
ਨਹੀਂ, ਮੈਨੂੰ ਤਾਂ ਤਿੰਨ ਮਹੀਨੇ ਹੋ ਗਏ, ਤਿੰਨ ਚਾਰ ਮਹੀਨੇ।
ਤਿੰਨ ਮਹੀਨੇ ਹੋ ਗਏ। ਕੀ ਕੀ ਸਮੱਸਿਆ ਸੀਗੀ?
ਮੈਨੂੰ ਲਕਵਾ ਲਕਵਾ ਹੈਗਾ।
ਹੈ ਲਕਵਾ। ਤੇ ਕੋਈ ਕਿੰਨਾ ਕੁ ਫਰਕ ਲੱਗ ਰਿਹਾ ਜੀ?
ਮੈਨੂੰ ਨਾਈਨਟੀ ਪਰਸੈਂਟ ਫਰਕ ਹੈ।
ਨੱਬੇ ਪਰਸੈਂਟ ਫਰਕ ਲੱਗ ਰਿਹਾ। ਤੇ ਪਹਿਲਾਂ ਡਾ- ਡਾਕਟਰੀ ਇਲਾਜ ਕਰਵਾਇਆ ਜੀ ਪਹਿਲਾਂ?
ਅਤੇ ਨਹੀਂ, ਮੇਰਾ ਕੋਈ ਇਲਾਜ ਨਹੀਂ, ਪਹਿਲੀ ਇੱਥੇ ਹੀ ਸ਼ੁਰੂ ਹੋਇਆ।
ਅੱਛਾ ਜੀ,
ਇੱਥੇ ਗੁਰੂ ਬਾਬਾ ਜੀ ਨੇ ਕਿਆ ਕਹਤੇ ਇਲਾਜ ਸ਼ੁਰੂ ਕੀਤਾ।
ਠੀਕ ਹੈ ਜੀ,
ਜਦ ਦਾ ਤੇਰਾਂ ਸਾਲ ਹੋ ਗਏ ਮੈਨੂੰ ਬਿਮਾਰ।
ਠੀਕ ਹੈ।
ਅਤੇ ਮੈਨੂੰ ਲੰਬਾ ਟਾਈਮ ਦੱਸਿਆ ਉਹਨਾਂ ਨੇ, ਮੈਨੂੰ ਲੰਬਾ ਟਾਈਮ ਦੱਸਿਆ ਜੇ।
ਹੈ ਅੱਛਾ, ਲੰਬਾ ਟਾਈਮ ਦੱਸਿਆ, ਪਰ ਸਰੀਰ ਨੂੰ ਕਿਹੜਾ ਆਰਾਮ ਆ ਰਿਹਾ ਜੀ?
ਹਾਂ ਹਾਂ, ਅੱਗੇ ਤੋਂ ਆਰਾਮ।
ਨਾ।
ਨਾਭੇ ਤੋਂ।
ਅੱਛਾ, ਕੀ ਸਮੱਸਿਆ ਆ ਰਹੀ ਹੈ?
ਹਾਰਟ ਦੀ ਪ੍ਰੋਬਲਮ ਸੀ ਮੈਨੂੰ, ਬਾਈਪਾਸ ਸਰਜਰੀ ਹੋਈ ਹੋਈ ਸੀ ਮੇਰੀ।
ਹੋਈ ਵੀ ਹੈ ਬਾਈਪਾਸ ਸਰਜਰੀ?
ਹਾਂ ਹਾਂ, ਉਹ ਮਤਲਬ ਉਹਦੇ ਤਹਿਤ ਵੀ ਮੈਨੂੰ ਅ, ਤੁਰਨ ਲੱਗੇ ਸਾਹ ਚੜ੍ਹਦਾ ਸੀਗਾ, ਅਤੇ ਹੁਣ ਮੈਂ ਛੇਵੀਂ ਵਾਰ ਆਇਆ, ਮੈਨੂੰ ਅੱਗੇ ਨਾਲੋਂ ਕਾਫੀ ਫਰਕ ਹੈਗਾ।
ਠੀਕ ਹੈ ਜੀ। ਹਾਂਜੀ। ਕਿੰਨਾ ਟਾਈਮ ਹੋ ਗਿਆ ਜੀ ਉਰੇ ਆਉਂਦੇ ਨੂੰ ਤੁਹਾਨੂੰ?
ਉਰੇ ਆਉਂਦੇ ਨੂੰ ਛੇਵੀਂ ਵਾਰ ਆਇਆ ਮੈਂ ਜੀ।
ਛੇਵੀਂ ਵਾਰ ਜੀ, ਤਿੰਨ ਮਹੀਨੇ ਹੋ ਗਏ।
ਹਾਂ, ਤਿੰਨ ਮਹੀਨੇ ਹੋ ਗਏ ਤਕਰੀਬਨ।
ਤੇ ਕਿੰਨੇ ਕੁ ਪਰਸੈਂਟ ਫਰਕ ਲੱਗ ਰਿਹਾ
ਹਾਂਜੀ ਹਾਂਜੀ। ਕਾਫੀ ਅੱਧੇ ਅੱਧੇ ਤੋਂ ਵੱਧ ਫਰਕ ਲੱਗਦਾ ਮੈਨੂੰ।
ਸਰੀਰ 'ਚ ਹੁਣ, ਮਤਲਬ ਕਿੰਨਾ?
ਮ- ਮਤਲਬ ਆਪਣੇ ਆਪ ਨੂੰ ਮੈਂ ਮ- ਹਲਕਾ ਮਹਿਸੂਸ ਕਰ ਰਿਹਾ। ਅੱਗੇ ਭਾਰੀਪਨ ਜਿਹਾ ਸੀ ਮਨ ਸਰੀਰ ਦੇ ਵਿੱਚ, ਹੁਣ ਹਲਕਾ ਮਹਿਸੂਸ ਹੋ ਰਿਹਾ।
ਠੀਕ ਹੈ ਜੀ। ਜੀ। ਤੇ ਕੀ ਰეკਮੈਂਡ ਕਰਦੇ ਜਿਹੜਾ ਹੋਰ ਕੋਈ ਕਿਸੇ ਨੂੰ ਕੋਈ?
ਆਵੇ ਇੱਥੇ ਆਵੇ ਜੀ, ਕਾੜ੍ਹਾ ਪੀਵੇ, ਇਹਦੇ ਨਾਲ ਫਾਇਦਾ ਹੁੰਦਾ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਇੱਥੇ ਜਮਾਲਪੁਰ ਤੋਂ ਜੀ।
ਅੱਛਾ ਜੀ, ਕੀ ਸਮੱਸਿਆ ਆ ਰਹੀ ਸੀ ਤੁਹਾਨੂੰ?
ਮੇਰਾ ਸਾਹ ਰੁਕਦਾ, ਦਰਦ ਹੁੰਦਾ ਛਾਤੀ ਨੂੰ।
ਤੇ ਡਾਕਟਰਾਂ ਨੇ ਕੀ ਦੱਸਿਆ ਜੀ?
ਉਹ ਕਹਿੰਦੇ ਸਟੈਂਟ ਪਾਉਂਗੇ।
ਅੱਛਾ, ਫੇਰ ਜੀ ਤੁਸੀਂ ਇੱਥੇ ਐਚ ਐਸ ਬਾਬਾ ਜੀ ਕੋਲੇ,
ਇੱਥੇ ਕਿਸੇ ਨੇ ਦੱਸਿਆ, ਕਹਿੰਦੇ ਮੈਨੂੰ ਆਰਾਮ ਆਇਆ, ਫਿਰ ਉਹਦੀ ਸੁਣ ਕੇ ਅਸੀਂ ਵੀ ਇੱਥੇ ਆਏ।
ਤੇ ਤੁਸੀਂ ਕਿੰਨਵੀਂ ਵਾਰ ਆਏ ਤੇ ਕਿੰਨਾ ਕੁ ਫਰਕ ਹੈ ਹੁਣ ਤੁਹਾਨੂੰ?
ਇਹ ਤਕਲੀਫ ਤਾਂ ਹੁੰਦੀ ਹੈ, ਕਹਿੰਦੇ ਮਹੀਨੇ ਬਾਅਦ ਫਰਕ ਪਾਊਗਾ ਦਵਾਈ ਖਾਣ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੀ ਉਹ ਠੀਕ ਹੈ?
ਹਾਂਜੀ, ਉਹ ਠੀਕ ਆ।
ਅ, ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਨਾਭੇ ਕੋਲੋਂ ਲੋਹਰਾ ਪਿੰਡ ਤੋਂ ਆਈ ਹਾਂ।
ਅੱਛਾ ਜੀ, ਕੀ ਸਮੱਸਿਆ ਜੀ ਤੁਹਾਨੂੰ ਜੀ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਅ, ਮਤਲਬ ਕਿ ਸਟੰਟ ਵਗੈਰਾ ਪੈਣ ਦੇ ਦੱਸਿਆ ਜੀ ਡਾਕਟਰ ਨੇ ਜਾਂ ਕਿਵੇਂ?
ਹਾਂਜੀ ਹਾਂਜੀ।
ਤੇ ਹੁਣ ਇੱਥੇ ਕਿੰਨਵੀਂ ਵਾਰ ਆਏ ਹੋ ਜੀ?
ਇੱਥੇ ਤਾਂ ਮੈਨੂੰ ਸੱਤ ਅੱਠ ਮਹੀਨੇ, ਅੱਠ ਨੌ ਮਹੀਨੇ ਹੋ ਗਏ।
ਅੱਛਾ ਜੀ, ਤੇ ਕਿੰਨਾ ਕੁ ਫਰਕ ਲੱਗ ਰਿਹਾ ਉਰੋਂ?
ਫਰਕ ਮੈਨੂੰ ਪੈਂਹਠ ਪਰਸੈਂਟ ਪੈ ਗਿਆ।
ਹੈਂ?
ਪੈਂਹਠ ਪਰਸੈਂਟ।
ਪੈਂਹਠ ਪਰਸੈਂਟ ਤੱਕ ਠੀਕ ਹੋ ਤੁਸੀਂ? ਤੇ
ਹਾਂਜੀ, ਪਿਛਲੀ ਵਾਰ ਮੇਰੀਆਂ ਰਿਪੋਰਟਾਂ ਦਿਖਾਈਆਂ ਨੇ ਤੇ ਪੈਂਹਠ ਪਰਸੈਂਟ ਠੀਕ ਹੈ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਗ੍ਰਾਂ ਤੋਂ ਜੀ।
ਅ, ਕੀ ਸਮੱਸਿਆ ਜੀ ਤੁਹਾਨੂੰ?
ਮੈਨੂੰ ਹਾਰਟ ਦੀ ਸੀਗੀ ਜੀ।
ਅ, ਕੀ ਡਾਕਟਰਾਂ ਨੇ ਕੀ ਦੱਸਿਆ ਜੀ?
ਮੇਰੇ ਸਟੰਟ ਪਏ ਆ ਜੀ ਛੇ।
ਅੱਛਾ, ਪਹਿਲਾਂ ਸਟੰਟ ਪਏ ਹੋਏ ਤੇ ਫਿਰ ਅ, ਸਟੰਟਾਂ ਨਾਲ ਠੀਕ ਨਹੀਂ ਹੋਏ ਜੀ?
ਹਾਂ। ਨਹੀਂ, ਉਦੋਂ ਬਾਅਦ ਹੋਰ ਦੱਸੇ ਸੀਗੇ ਵੀ ਇੱਕ ਹੋਰ ਪੈਣਾ ਆ। ਫਿਰ ਮੈਂ ਇੱਥੋਂ ਕਾੜਾ ਪੀਣ ਲੱਗ ਪਿਆ, ਦਵਾਈ ਖਾਣ ਲੱਗ ਪਿਆ।
ਅੱਛਾ ਅੱਛਾ, ਉਹ ਕਿ- ਕਿੰਨਵੀਂ ਵਾਰ ਆਏ ਇੱਥੇ?
ਹੁਣ ਸਹੀ ਆ। ਮੈਨੂੰ ਹੋ ਗਿਆ ਦਸ ਬਾਰਾਂ ਵਾਰੀ ਹੋ ਗਿਆ।
ਅੱਛਾ, ਤੇ ਕਿੰਨੇ ਕੁ ਪਰਸੈਂਟ ਤੁਸੀਂ ਠੀਕ ਲੱਗ ਰਹੇ ਹੋ?
ਮੈਂ ਹੁਣ ਇੱਕੋ ਕਰਾਈ ਸੀਗੀ, ਉਹਦੇ ਵਿੱਚ ਕਾਫੀ ਫਰਕ ਆ ਜਾਣੀ ਕਿ।
ਅੱਛਾ ਜੀ,
ਹਾਂ, ਕੋਈ ਸਾਹ ਨਹੀਂ ਚੜ੍ਹਦਾ ਹੁਣ, ਠੀਕ ਆ ਹੁਣ ਤਾਂ ਬਿਲਕੁਲ।
ਵੀ ਤੁਹਾਨੂੰ ਐਂ ਲੱਗਦਾ ਵੀ ਜੇ ਤੁਸੀਂ ਪਹਿਲਾਂ ਆਏ ਹੁੰਦੇ ਤਾਂ ਸ਼ਾਇਦ ਸਟੰਟ ਪਾਉਣ ਦੀ ਲੋੜ ਨਾ ਪੈਂਦੀ?
ਬਿਲਕੁਲ ਬਿਲਕੁਲ ਲੱਗਦਾ ਜੀ।
ਤੇ ਕਿਉਂਕਿ ਸਟੰਟਾਂ ਨਾਲ ਅ, ਦੇਖਿਆ ਜਾਵੇ ਤਾਂ ਸਰੀਰ ਵੀ ਅ, ਖੁੱਲ੍ਹ ਜਾਂਦਾ ਇੱਕ ਤਰ੍ਹਾਂ
ਹਾਂਜੀ ਹਾਂਜੀ ਹਾਂਜੀ, ਛੇ ਬਹੁਤ ਜ਼ਿਆਦਾ ਹੋ ਜਾਂਦੇ, ਛੇ ਸੱਤਵਾਂ ਨਹੀਂ ਹੋਰ ਦੱਸਦਾ ਸੀਗਾ ਵੀ ਸੱਤਰ ਪਰਸੈਂਟ ਬੰਦ ਆ, ਬਲੋਕ ਆ ਨਾਲ।
ਜੀ।
ਫਿਰ ਮੈਨੂੰ ਕਿਸੇ ਨੇ ਇਹਨਾਂ ਦੱਸਿਆ ਵੀ ਇੱਥੋਂ ਕਾੜਾ ਪੀਓ, ਉੱਥੋਂ ਪਹਿਲੇ ਨਾਲ ਹੀ ਫਰਕ ਪੈਣ ਲੱਗ ਪਿਆ। ਹੁਣ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ ਇੱਥੋਂ ਆਉਂਦੇ ਨੂੰ, ਨੌ ਦਸ ਵਾਰੀ ਆ ਗਿਆ ਅਤੇ ਸਹੀ ਆ ਹੁਣ, ਬੜਾ ਸੋਹਣਾ।
ਤੇ ਜੇ ਹੀ ਕਿਸੇ ਨੂੰ ਡਾਕਟਰਾਂ ਨੇ ਸਟੰਟ ਦੱਸਿਆ ਜਾਂ ਬਾਈਪਾਸ ਸਰਜਰੀ, ਉਹਨਾਂ ਨੂੰ ਤੁਹਾਡੀ ਰਿਕਮੈਂਡੇਸ਼ਨ ਫਿਰ ਕੀ ਹੋਊਗੀ?
ਮੈਂ ਤਾਂ ਜੀ ਬਹੁਤਿਆਂ ਨੂੰ ਕਹਿੰਦਾ, ਇੱਥੇ ਬਹੁਤੇ ਭੇਜੇ ਆ ਮੈਂ ਤਾਂ ਇੱਥੇ ਇਸੇ ਕਰਕੇ।
ਅੱਛਾ ਜੀ।
ਹਾਂਜੀ, ਹੁਣ ਮੈਂ ਇਕੱਲਾ ਹੀ ਆਉਂਦਾ, ਨਹੀਂ ਤਾਂ ਮੈਨੂੰ ਫੜ ਕੇ ਲਿਆਉਂਦੇ ਸੀਗੇ, ਕਾਰ 'ਚ ਬਿਠਾ ਕੇ ਲਿਆਉਂਦੇ ਸੀ।
ਤੇ
ਹੁਣ ਮੈਂ ਇਕੱਲਾ ਹੀ ਸਕੂਟਰੀ 'ਤੇ ਆ ਜਾਂਦਾ ਇੱਥੋਂ ਗਰਾਂ ਤੋਂ। ਬੜਾ ਸੋਹਣਾ ਤੁਰਿਆ ਫਿਰਦਾ, ਐਨ ਠੀਕ ਆ ਹੁਣ।
ਅੱਛਾ ਜੀ, ਤੇ ਜੇ ਪਹਿਲਾਂ ਨਹੀਂ ਸੀ ਤੁਰਿਆ ਜਾਂਦੀ?
ਬਿਲਕੁਲ ਨਹੀਂ, ਪੌੜੀਆਂ ਨਹੀਂ ਚੜ੍ਹ ਹੁੰਦਾ ਸੀ ਜੀ, ਪੌੜੀਆਂ 'ਚ ਰਸਤੇ 'ਚ ਰੁਕ ਕੇ ਫੇਰ ਚੜ੍ਹਨਾ ਸੀ।
ਤੇ ਜਿੰਨੇ ਕੁ ਲੋਕਾਂ ਨੂੰ ਤੁਸੀਂ ਭੇਜੇ ਉਹਨਾਂ 'ਚੋਂ ਵੀ ਠੀਕ ਹੋਏ ਕੁਛ ਬੰਦੇ?
ਸਭ ਸਹੀ ਹੋਈ ਜਾਂਦੇ ਆ ਜੀ ਉਹ।
ਸਭ ਸਹੀ ਹੋਈ।
ਹਾਂਜੀ, ਬਹੁਤ ਸਹੀ ਹੋ ਜਾਂਦੇ ਆ। ਉਹ ਵੀ ਗਾਂਹ ਭੇਜਦੇ ਆ, ਦੱਸਦੇ ਆ, ਬਹੁਤ ਫਰਕ ਆ।
ਠੀਕ ਹੈ ਜੀ।
ਹਾਂ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜਲੰਧਰ ਤੋਂ ਜੀ।
ਅ, ਕੀ ਸਮੱਸਿਆ ਸੀਗੀ ਤੁਹਾਨੂੰ?
ਹਾਰਟ ਵੀਕ ਸੀਗਾ।
ਅੱਛਾ ਜੀ, ਤੇ ਡਾਕਟਰਾਂ ਨੇ ਕੀ ਦੱਸਿਆ ਸੀਗਾ ਜੀ ਫਿਰ?
ਉਹ ਬਸ ਦਵਾਈ ਦੇਈ ਜਾਂਦੇ, ਦੱਸਣਾ ਬਲੋਕੇਜ ਹੈ ਨਹੀਂ ਕਿ ਹਾਰਟ ਹੀ ਵੀਕ ਹੈ।
ਜੀ, ਤੇ ਹੁਣ ਇੱਥੇ ਕਿੰਨਵੀਂ ਵਾਰ ਆਏ ਹੋ ਤੁਸੀਂ?
ਛੇ ਮਹੀਨੇ ਹੋ ਗਏ ਆਉਂਦੇ ਨੂੰ।
ਤੇ ਕੀ ਰਿਜ਼ਲਟ ਹੈ ਹੁਣ ਤੱਕ ਦਾ ਤੁਹਾਡਾ?
ਤੀਹ ਤੀਹ ਪਰਸੈਂਟ ਤੋਂ ਚਾਲੀ ਪਰਸੈਂਟ ਹੋ ਗਿਆ ਪੰਪ ਜਿਹੜਾ ਹਾਰਟ ਦਾ।
ਮਤਲਬ ਜਿਹੜਾ ਪੰਪ ਤੀਹ ਪਰਸੈਂਟ ਕੰਮ ਕਰਦਾ ਸੀ, ਹੁਣ ਚਾਲੀ ਪਰਸੈਂਟ ਕੰਮ ਕਰਦਾ।
ਹੂੰ।